ਕਰਦੀ ਹੈ।
ਸਰਕਾਰ ਨੇ ਦਾਅਵੇ ਹੀ ਕਰਨੇ, ਹੋਰ ਕੀ ਇੱਥੇ ਸੁੱਖ ਕੁਛ ਵੀ ਨਹੀਂ ਹੈਗਾ ਜੀ। ਕੋਈ ਬਾਥਰੂਮ ਦੇਖ ਲਓ ਉਹ ਗੰਦੇ, ਡਸਟਬਿਨ ਦੇਖ ਲਓ ਉਹ ਗੰਦੇ ਸਾਰੇ, ਕੋਈ ਹੈ ਨਹੀਂ ਸਫਾਈ ਵਗੈਰਾ।
ਤੇ ਤੁਹਾਡੇ ਪੇਸ਼ੈਂਟ ਦਾ ਕਿਹੜਾ ਆਪਰੇਸ਼ਨ ਹੋਇਆ?
ਪਿੱਤੇ ਦਾ ਹੋਇਆ ਜੀ, ਪਿੱਤਾ ਕੱਢਿਆ ਜੀ।
ਅੱਛਾ ਜੀ। ਨਹੀਂ ਨਹੀਂ, ਇੱਕ ਚੀਜ਼ ਕਲੀਅਰ ਕਰਿਓ, ਜਿਹੜੇ ਆਪਣੇ ਅੱਜ ਚਾਰ ਤੇ ਜਿੰਨਾ ਤਿੰਨ ਤੋਂ ਚਾਰ ਜਨਰੇਟਰ ਆਪਣੇ ਵੱਡੇ ਆ, ਨਵੇਂ ਹਸਪਤਾਲ ਦਾ ਜਨਰੇਟਰ ਅਲੱਗ ਹੈਗਾ, ਕੀ ਕੋਈ ਵੀ ਨਹੀਂ ਚੱਲਦਾ? ਪਰ ਇਹ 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 ਦੇਖੋ ਨਾ ਡਾਕਟਰ ਸਾਹਿਬ, ਕੁਝ ਘੰਟੇ ਦੇ ਬੱਚੇ ਹੈਗੇ, ਕੋਈ ਘੰਟੇ ਦਾ, ਕੋਈ ਦੋ ਘੰਟੇ ਦੇ, ਪੰਜ ਛੇ ਡਿਲੀਵਰੀਆਂ ਹੋਈਆਂ ਤੇ ਕੁਝ ਹੋਣ ਵਾਲੀਆਂ, ਜਿਹੜਾ ਕਿ ਹੋਣ ਵਾਲੀ ਡਿਲੀਵਰੀ ਹੈ, ਲਾਈਟ ਦਾ ਇੰਤਜ਼ਾਰ ਹੋ ਰਿਹਾ ਉਹਦੇ ਲਈ। ਇੱਕ ਡਿਲੀਵਰੀ ਹੋਣ ਵਾਲੀ ਸੀ ਪਰ ਲਾਈਟ ਨਾ ਹੋਣ ਕਰਕੇ ਪੈਂਡਿੰਗ ਪਈ ਸੀ।
ਤੇ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸੁੱਖ ਸੁਵਿਧਾ ਦੇਣ ਲਈ ਬੇਸ਼ੱਕ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਤੋਂ ਲੈ ਕੇ ਬਿਜਲੀ ਤੱਕ ਕਈ ਵਾਅਦੇ ਕੀਤੇ ਜਾਂਦੇ ਨੇ, ਪਰ ਕਈ ਵਾਰ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜੋ ਕਿ ਇਹਨਾਂ ਵਾਅਦਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲਈ ਮਜਬੂਰ ਕਰ ਦਿੰਦੀਆਂ ਨੇ। ਦਰਅਸਲ ਇਸ ਹਸਪਤਾਲ ਵਿੱਚ ਕਰੀਬ ਤਿੰਨ ਤੋਂ ਚਾਰ ਘੰਟੇ ਬਿਜਲੀ ਗੁੱਲ ਰਹੀ, ਪਰ ਹਸਪਤਾਲ ਵਿੱਚ ਚਾਰ ਜਨਰੇਟਰ ਹੋਣ ਦੇ ਬਾਵਜੂਦ ਵੀ ਇਸ ਮੌਕੇ ਕੋਈ ਵੀ ਜਨਰੇਟਰ ਕੰਮ ਨਾ ਕਰ ਸਕਿਆ ਅਤੇ ਮਰੀਜ਼ ਰਾਤ ਸਮੇਂ ਹਨੇਰੇ ਅਤੇ ਗਰਮੀ ਨਾਲ ਬਦਹਾਲ ਹੁੰਦੇ ਨਜ਼ਰ ਆਏ। ਦਰਅਸਲ ਇਹ ਤਸਵੀਰਾਂ ਫਗਵਾੜਾ ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਰਾਤ ਸਮੇਂ ਕਰੀਬ ਤਿੰਨ ਘੰਟੇ ਤੱਕ ਬੱਤੀ ਗੁੱਲ ਰਹੀ। ਹਾਲਾਂਕਿ ਹਸਪਤਾਲ ਵਿੱਚ ਚਾਰ ਜਨਰੇਟਰ ਰੱਖੇ ਗਏ ਨੇ, ਪਰ ਇਹਨਾਂ ਵਿੱਚੋਂ ਟਾਈਮ ਤੇ ਕੋਈ ਵੀ ਨਾ ਚੱਲ ਸਕਿਆ ਅਤੇ ਮਰੀਜ਼ਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਹਸਪਤਾਲ ਦੇ ਐਮਰਜੈਂਸੀ ਵਾਰਡ ਅਤੇ ਗਾਇਨੀ ਵਾਰਡ ਦੀ ਲਾਈਟ ਤੱਕ ਵੀ ਬੰਦ ਹੋ ਗਈ ਸੀ, ਜਿਸ ਦੇ ਚੱਲਦੇ ਸਾਰਾ ਹਸਪਤਾਲ ਹੀ ਹਨੇਰੇ ਵਿੱਚ ਡੁੱਬ ਗਿਆ, ਜਿਸ ਕਾਰਨ ਹਸਪਤਾਲ 'ਚ ਨਵਜੰਮੇ ਬੱਚੇ ਅਤੇ ਮਰੀਜ਼ਾਂ ਦਾ ਗਰਮੀ ਨਾਲ ਬੁਰਾ ਹਾਲ ਸੀ।
ਅ, ਰਜਿੰਦਰਪਾਲ ਜੀ, ਕੀ ਇਹ ਕਿੰਨ- ਤੁਸੀਂ ਹਸਪਤਾਲ ਆਏ ਆ ਫਗਵਾੜਾ ਦੇ ਸਿਵਲ ਹਸਪਤਾਲ, ਕਦੋਂ ਦੀ ਲਾਈਟ ਗਈ ਹੋਈ ਹੈ ਇੱਥੇ?
ਹਾਂਜੀ। ਇਹ ਮੈਨੂੰ ਦੱਸਦੀ ਗਈ ਆ ਛੇ ਵੱਜ ਕੇ ਵੀਹ ਮਿੰਟ ਵੀਹ ਮਿੰਟ ਦੇ ਗਈ ਆ ਜੀ।
ਤੇ ਹੁਣ ਟਾਈਮ ਕਿੰਨਾ ਹੋ ਚੁੱਕਾ?
ਪੌਣੇ ਅੱਠ ਜੀ।
ਹਾਲੇ ਤੱਕ ਬੱਤੀ ਨਹੀਂ ਆਈ।
ਨਹੀਂ ਬੱਤੀ ਆਈ।
ਪ- ਕੀ ਪ੍ਰਬੰਧਕਾਂ ਵੱਲੋਂ ਕੋਈ ਇੰਤਜ਼ਾਮ ਕੀਤਾ ਗਿਆ ਲਾਈਟ ਦਾ?
ਇੱਥੇ ਨਾ ਕੋਈ ਕੀਤਾ ਨਹੀਂ ਗਿਆ ਜੀ।
ਤੇ ਤੁਹਾਡੇ ਪੇਸ਼ੈਂਟ ਦਾ ਅ, ਕਿਹੜਾ ਆਪਰੇਸ਼ਨ ਹੋਇਆ?
ਪਿੱਤੇ ਦਾ ਹੋਇਆ ਜੀ, ਪਿੱਤਾ ਕੱਢਿਆ ਜੀ, ਪੱਥਰੀ ਦਾ।
ਅੱਛਾ ਜੀ। ਤੇ ਕੀ ਮੰਗ ਕਰਦੇ ਆ ਸਰਕਾਰ ਤੋਂ?
ਸਰਕਾਰ ਤੋਂ ਇੱਥੇ ਪੂਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਜੀ, ਲਾਈਟ ਹੋਣੀ ਚਾਹੀਦੀ ਆ।
ਕਰਦੀ ਹੈ।
ਸਰਕਾਰ ਨੇ ਦਾਅਵੇ ਹੀ ਕਰਨੇ, ਹੋਰ ਕੀ ਇੱਥੇ ਸੁੱਖ ਕੁਛ ਵੀ ਨਹੀਂ ਹੈਗਾ ਜੀ। ਕੋਈ ਬਾਥਰੂਮ ਦੇਖ ਲਓ ਉਹ ਗੰਦੇ, ਡਸਟਬਿਨ ਦੇਖ ਲਓ ਉਹ ਗੰਦੇ ਸਾਰੇ, ਕੋਈ ਹੈ ਨਹੀਂ ਸਫਾਈ ਵਗੈਰਾ।
ਇੱਥੇ ਤੁਹਾਡੇ ਪੈਸੇ ਵੀ ਲੱਗੇ ਆ।
ਪੈਸੇ ਲੱਗੀ ਜਾਂਦੇ ਆ ਹਲੇ ਦੇਖੋ ਜੀ।
ਕਿੰਨੇ ਕੁ ਪੈਸੇ ਲੱਗੇ?
ਕੱਲ੍ਹ ਅਸੀਂ ਪੰਦਰਾਂ ਸੌ ਰੁਪਏ ਦੇ ਉਹ ਟੈਸਟ ਕਰਾਏ ਆ, ਅੱਜ ਕੱਲ੍ਹ ਵੀ ਕਰਾਏ, ਪਰਸੋਂ ਵੀ ਕਰਾਏ।
ਹੁਣ ਜਿਹੜਾ ਸਮਾਨ ਸੀ ਛੋਟਾ ਮੋਟਾ, ਉਹ ਲਿਆਉਣ ਵਾਲਾ, ਬੱਚੇ ਦੇ ਥੱਲੇ ਵਿਛਾਣ ਵਿਛੂਣ, ਉਹ ਲਈ ਮੰਗਵਾਇਆ ਨਹੀਂ।
ਉਧਰ ਜਦੋਂ ਸਾਡੀ ਟੀਮ ਨੂੰ ਇਸ ਪੂਰੇ ਘਟਨਾਕ੍ਰਮ ਦੀ ਸੂਚਨਾ ਮਿਲੀ ਤਾਂ ਜਦੋਂ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਦੇਖਿਆ ਗਿਆ ਤਾਂ ਸਾਰਾ ਹੀ ਹਸਪਤਾਲ ਹਨੇਰੇ 'ਚ ਡੁੱਬਿਆ ਹੋਇਆ ਸੀ ਅਤੇ ਲੋਕ ਗਰਮੀ ਤੋਂ ਖਾਸੇ ਪਰੇਸ਼ਾਨ ਨਜ਼ਰ ਹੁੰਦੇ ਆਏ। ਉਧਰ ਜਦੋਂ ਇਸ ਸੰਬੰਧੀ ਸਿਵਲ ਹਸਪਤਾਲ ਫਗਵਾੜਾ ਦੇ ਐਸਐਮਓ ਡਾਕਟਰ ਲੈਂਬਰ ਰਾਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਰੇ ਹੀ ਮਸਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇਗੀ।
ਇਹ ਡਾਕਟਰ ਸਾਹਿਬ, ਹਸਪਤਾਲ ਦੇ ਵਿੱਚ ਜਿੱਥੇ ਜਨਰਲ ਵਾਰਡ ਹੈ ਜਾਂ ਓਪੀਡੀ ਹੈਗੀ ਹੈ ਜਾਂ ਕੋਈ ਵੀ ਹੈ, ਸਾਰਾ ਹਸਪਤਾਲ ਹਨੇਰੇ 'ਚ ਡੁੱਬਿਆ ਪਿਆ।
ਕੋਈ ਨਹੀਂ, ਆ ਗਿਆ ਮੁੰਡਾ ਅ, ਅਮਰਜੀਤ ਆ ਗਿਆ, ਆ ਗਿਆ ਲੈ।
ਪਰ ਡਾਕਟਰ ਸਾਹਿਬ, ਛੇ ਵਜੇ ਦੀ ਪ੍ਰੋਬਲਮ ਹੈ, ਛੇ ਪੌਣੇ ਛੇ ਦੀ ਬੱਤੀ ਗਈ ਹੈ ਇਹ ਸਾਰੇ ਹੀ ਹਸਪਤਾਲ ਦੀ।
ਆ ਨਹੀਂ, ਉਹ ਆ ਗਿਆ, ਆ ਗਿਆ, ਕੋ ਕਰਾ ਰਿਹਾ, ਕਰਾ ਰਿਹਾ, ਕੋਈ ਗੱਲ ਨੀ।
ਇਹ ਕੌਣ ਆ ਗਿਆ?
ਅਮਰਜੀਤ ਕਰ ਲੈਂਦਾ ਨਾ ਮੁੰਡਾ ਅਮਰਜੀਤ।
ਪਰ ਇਹ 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 ਦੇਖੋ ਨਾ ਡਾਕਟਰ ਸਾਹਿਬ, ਕ- ਕੁਛ ਘੰਟੇ ਦੇ ਬੱਚੇ ਹੈਗੇ, ਕੋਈ ਘੰਟੇ ਦਾ, ਕੋਈ ਦੋ ਘੰਟੇ ਦੇ, ਪੰਜ ਛੇ ਡਿਲੀਵਰੀਆਂ ਹੋਈਆਂ ਅਤੇ ਕੁਛ ਹੋਣ ਵਾਲੀਆਂ, ਜਿਹੜਾ ਕਿ ਹੋਣ ਵਾਲੀ ਡਿਲੀਵਰੀ ਹੈ, ਲਾਈਟ ਦਾ ਇੰਤਜ਼ਾਰ ਹੋ ਰਿਹਾ ਉਹਦੇ ਲਈ।
ਨਹੀਂ ਨਹੀਂ, ਆ ਗਿਆ, ਆ ਗਿਆ ਬੰਦਾ, ਆ ਗਿਆ, ਆ ਗਿਆ, ਲੈ ਕੇ ਆ ਗਿਆ ਉਹਨੂੰ, ਕਰ ਲਿਆ
ਕੋ ਇਲੈਕਟ੍ਰੀਸ਼ਨ ਆ ਗਿਆ ਆਪਣਾ?
ਹਾਂਜੀ ਹਾਂਜੀ।
ਅਤੇ ਜਨਰੇਟਰ ਡਾਕਟਰ ਸਾਹਿਬ, ਇੱਧਰ ਜਿਹੜਾ ਵੱਡਾ ਜ ਜਨਰੇਟਰ ਪਿਆ ਨਵੇਂ ਜਿਹੜਾ ਜੱਚਾ ਬੱਚਾ ਵਾਰਡ ਦੇ ਵਿੱਚ, ਉਹ ਵੀ ਨਹੀਂ ਚੱਲਦਾ ਵੱਡਾ?
ਨਹੀਂ, ਉਹ ਚੱਲਦਾ ਆ, ਪ- ਪਤਾ ਨਹੀਂ ਉਹਨੇ ਚਲਾਉਣਾ।
ਪਰ ਇੱਥੇ ਤਾਂ ਸਾਰੇ ਹਸਪਤਾਲ 'ਚ ਹਨੇਰਾ ਹੈ ਜੀ।
ਉਹ ਆ ਗਿਆ, ਉਹ ਆ ਗਿਆ ਅਮਰਜੀਤ ਲੈ ਕੇ ਜਾਂਦਾ।
ਨਹੀਂ ਨਹੀਂ, ਇੱਕ ਚੀਜ਼ ਕਲੀਅਰ ਕਰਿਓ, ਜਿਹੜੇ ਆਪਣੇ ਅੱਜ ਚਾਰ ਜਿੰਨਾ ਤਿੰਨ ਤੋਂ ਚਾਰ ਜਨਰੇਟਰ ਆਪਣੇ ਵੱਡੇ ਆ, ਨਵੇਂ ਹਸਪਤਾਲ ਦਾ ਜਨਰੇਟਰ ਅਲੱਗ ਹੈਗਾ, ਕੀ ਕੋਈ ਵੀ ਨਹੀਂ ਚੱਲਦਾ?
ਹੂੰ। ਉਹ ਚਲਾਏ ਆ, ਪਤਾ ਨਹੀਂ ਇਹ ਕਹਿੰਦਾ
ਪਰ ਅੱਜ ਛੇ ਵਜੇ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਚੱਲਿਆ ਜੀ।
ਕੋਈ ਨੀ, ਭੇਜਿਆ ਇਹ ਮੁੰਡੇ ਨੂੰ ਚਲਾਉਣ, ਉਹ ਆ ਗਿਆ, ਅਮਰਜੀਤ ਆ ਗਿਆ, ਹੁਣੇ ਚੱਲਦਾ।
Okay sir, thank you. Doctor ਸਾਹਿਬ, ਇੱਕ ਮਾਮਲਾ ਸਾਹਮਣੇ ਆਇਆ ਕਿ ਦੇਰ ਸ਼ਾਮ ਜਿਹੜਾ ਲਾਈਟ ਬੰਦ ਹੋਣ ਕਰਕੇ ਹਾਹਾਕਾਰ ਮਚੀ ਸੀ, ਕੀ ਸੀ ਮਾਮਲਾ? ਕੀ ਜਨਰੇਟਰ ਵਗੈਰਾ ਚੱਲੇ ਨਹੀਂ ਆਪਣੇ?
ਇਸ ਤਰ੍ਹਾਂ ਜੀ, ਕੱਲ੍ਹ ਸ਼ਾਮੀ ਲਾਈਟ ਗਈ ਸੀ ਅਤੇ ਜਨਰੇਟਰ ਚਲਾਏ ਸੀਗੇ ਬੰਦੇ, ਰੋਜ਼ ਚਲਾਉਂਦੇ ਆ ਉਹ, ਅਤੇ ਫਿਰ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਦੇਰੀ ਹੋ ਗਈ, ਪਰ ਇਹ ਆ ਵੀ ਚਲਾ ਦਿੱਤੇ ਸੀ ਜਨਰੇਟਰ ਅਤੇ ਐਸੀ ਗੱਲ ਨਹੀਂ। ਅਸੀਂ ਲਾਈਟ ਕਈ ਵਾਰ ਜਾਂਦੀ ਹੈ, ਅਸੀਂ ਹਰ ਵਾਰ ਜਨਰੇਟਰ ਚਲਾ ਦਈਦੇ ਹਨ ਅਤੇ ਸਾਡੇ ਕੋਲ ਚਾਰ ਜਨਰੇਟਰ ਨੇ ਅਤੇ ਸਾਰਾ ਹੋਸਪਿਟਲ ਜਨਰੇਟਰਾਂ ਨਾਲ ਕਨੈਕਟਡ ਆ। ਜਦੋਂ ਵੀ ਲਾਈਟ ਜਾਂਦੀ, ਵੈਸੇ ਵੀ ਸਾਡੇ ਹੋਟ ਲਾਈਟ ਆ, ਲਾਈਟ ਬਹੁਤ ਘੱਟ ਜਾਂਦੀ ਹੈ, ਜੇ ਕਿਤੇ ਚਲੇ ਜਾਵੇ ਚਲਾ ਦਿੰਦੇ ਹਨ, ਪਰ ਕਿਤੇ ਕਿਤੇ ਕੋਈ ਟੈਕਨੀਕਲ ਫਾਲਟ ਪੈ ਜਾਂਦਾ, ਉਹਨੂੰ ਉਸੇ ਵੇਲੇ ਠੀਕ ਕਰਾ।
ਆਮ ਦੇਖਿਆ ਗਿਆ ਕਿ ਗਾਇਨੀ ਵਾਰਡ ਦਾ ਵੀ ਜਿਹੜਾ ਲਾਈਟ ਹੈ ਕਾਫੀ ਸਮੇਂ ਤੱਕ ਨਹੀਂ ਆਈ, ਜਿੱਥੇ ਕਿ ਨਵਜੰਮੇ ਬੱਚੇ ਰੱਖੇ ਹੁੰਦੇ ਆ, ਉੱਥੇ ਵੀ ਲਾਈਟ ਨਹੀਂ ਸੀ ਕਾਫੀ ਸਮੇਂ ਤੱਕ, ਯਾਨੀ ਕੀ ਕੀ ਪ੍ਰੋਬਲਮ ਸੀ, ਕਿਉਂ ਲਾਈਟ ਬੰਦ ਰਹੀ ਹੈ?
ਹਾਂ ਹਾਂ, ਉਸੇ ਵੇਲੇ ਮਕੈਨਿਕ ਨੂੰ ਬੁਲਾ ਲਿਆ ਗਿਆ ਸੀਗਾ। ਮਕੈਨਿਕ ਨੂੰ ਉਸੇ ਵੇਲੇ ਬੁਲਾਉਣ ਬੁਲਾਇਆ ਅਤੇ ਮਕੈਨਿਕ ਦੇ ਆਉਣ 'ਚ ਥੋੜ੍ਹੀ ਦੇਰੀ ਹੋਈ ਲਿਟਲ, ਪਰ ਇਹ ਆ ਵੀ ਜਲਦੀ ਆ ਗਿਆ ਸੀ ਅਤੇ ਉਹ ਠੀਕ ਕਰਵਾ ਦਿੱਤੀ ਗਈ ਸੀ।
ਤੇ ਕੀ ਗਾਇਨੀ ਵਾਰਡ ਦਾ ਜਿਹੜਾ ਜਨਰੇਟਰ ਹੈ, ਉਹ ਅਲੱਗ ਹੈਗਾ ਜਾਂ ਸਾਰੇ ਹਸਪਤਾਲ ਦੇ ਇਕੱਠੇ ਹੀ ਚੱਲਦੇ ਹੈ?
ਨਹੀਂ, ਗਾਇਨੀ ਵਾਰਡ ਅਤੇ ਐਮਰਜੈਂਸੀ ਦਾ ਇਕੱਠਾ ਹੈ ਅਤੇ ਇੱਧਰ ਆਪਰੇਸ਼ਨ ਥੀਏਟਰ ਦਾ ਅਤੇ ਓ ਪੀ ਡੀ ਦਾ ਅਲੱਗ ਹੈ।
ਪਰ ਓ ਪੀ ਡੀ ਦਾ ਵੀ ਕੋਈ ਨਹੀਂ ਚੱਲਿਆ ਅਤੇ ਜਿਹੜਾ ਆਪਰੇਸ਼ਨ ਥੀਏਟਰ ਹੈ, ਉਹਦਾ ਵੀ ਕੋਈ ਨਹੀਂ ਚੱਲਿਆ, ਕਿਉਂਕਿ ਇੱਕ ਡਿਲੀਵਰੀ ਹੋਣ ਵਾਲੀ ਸੀ ਪਰ ਲਾਈਟ ਨਾ ਹੋਣ ਕਰਕੇ ਪੈਂਡਿੰਗ ਪਈ ਸੀ।
ਨਹੀਂ, ਜਿੱਧਰ ਲਾਈਟ ਚੱਲਦੀ ਆ ਉਹ ਲੇਬਰ ਰੂਮ ਆ, ਉਹ ਤਾਂ ਐਮ ਐਮ ਸੀ ਐਚ ਗਾਇਨੀ 'ਚ ਹੀ ਆਉਂਦਾ, ਉੱਧਰ ਤਾਂ ਸੇਮ ਹੀ ਜਨਰੇਟਰ ਸੀ। ਓ ਪੀ ਡੀ ਕੱਲ੍ਹ ਵੈਸੇ ਸ਼ਾਮੀ ਤੱਕ ਬੰਦ ਹੁੰਦੀ ਹੈ। ਕੋਈ ਨਹੀਂ, ਪਰ ਅਸੀਂ ਖਿਆਲ ਰੱਖਦੇ ਹਾਂ ਕਿ ਇੱਦਾਂ ਦੀ ਕੋਈ ਪ੍ਰੋਬਲਮ ਨਾ ਆਵੇ। ਟਾਈਮ 'ਤੇ ਟਾਈਮ ਟਾਈਮ 'ਤੇ ਰਿਪੇਅਰ ਕਰਾਉਂਦੇ ਰਹੀਦਾ, ਸਭ ਕੁਛ ਠੀਕ ਹੈ।
ਹਾਲਾਂਕਿ ਹੁਣ ਐਸਐਮਓ ਸਾਹਿਬ ਜਾਂਚ ਦੀ ਗੱਲ ਆਖ ਰਹੇ ਨੇ, ਪਰ ਹੈਰਾਨੀ ਦੀ ਗੱਲ ਹੈ ਕਿ ਚਾਰ ਜਨਰੇਟਰ ਹੋਣ ਦੇ ਬਾਵਜੂਦ ਵੀ ਇੱਕ ਵੀ ਜਨਰੇਟਰ ਮੌਕੇ ਤੇ ਕੰਮ ਨਹੀਂ ਕਰ ਸਕਿਆ, ਜਿਸ ਦੇ ਚੱਲਦਿਆਂ ਹਸਪਤਾਲ ਦੇ ਪ੍ਰਬੰਧਕਾਂ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਸਾਰੇ ਹੀ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਭਵਿੱਖ ਵਿੱਚ ਮਰੀਜ਼ਾਂ ਨੂੰ ਅਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਏ। ਫਗਵਾੜਾ ਤੋਂ ਰਾਜੂ ਗੁਪਤਾ, Central Punjab TV.